ਕੋ ਦੇਵਣਹਾਰ ਐ ਕਹੋ। ਆ ਨਹੀਂ ਕਿਹਾ, ਆ ਨਹੀਂ ਗੱਲ ਕਹੀ। ਇਹ ਗੱਲ ਨਹੀਂ ਕਹੀ ਬਈ, ਇਹਦਾ ਇਹ ਨਹੀਂ ਕਹੀ ਤਾਂ ਬੇਈਮਾਨ ਹੈ, ਝੂਠ ਬੋਲਿਆ। ਆਪਣੀ ਇੱਜ਼ਤ ਬਣਾਉਂਦਾ, ਭੱਲ ਬਣਾਉਂਦਾ। ਮੈਂ ਦੱਸਦਾ, ਸ਼ਰੀਕ ਖੁਦਾ ਦਾ ਬਣਦਾ, ਪਰਮੇਸ਼ਰ ਦਾ ਸ਼ਰੀਕ ਬਣਦਾ, ਵੱਡਾ ਕਹਾਉਂਦਾ,
ਸੋਭ ਕਰੇ ਸੰਸਾਰ।
ਸੋਭ ਕਰੇ ਸੰਸਾਰ, ਸੰਸਾਰ ਦੀ ਸੋਭਾ ਦੀ ਇੱਛਾ ਰੱਖਦਾ। ਹਾਂਜੀ।
ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ।
ਕਿਤੇ ਤਾਂ ਮਹਾਰਾਜਾ ਨੂੰ ਮਹਾਰਾਜਾ ਦਾਨ ਦੇ ਰਹੇ, ਕਿਤੇ ਉਹਨਾਂ ਦੇ ਛਤਰ ਛਿਨ ਰਹੇ,
ਸੀਨ ਸਿੱਤਲੇ
ਛਿੱਤ ਛਤਰ ਕਿਤੇ ਰਾਜਗੱਦੀ ਦੇ ਰਿਹਾ, ਕਿਤੇ ਉਹ ਤੇ ਖੋਹ ਰਿਹਾ। ਕੋਈ ਦੂਸਰਾ ਖੋਹ ਲੈਂਦਾ ਆ ਕੇ, ਖੋਹਦਾ ਤਾਂ ਤੇਰੇ ਹੁਕਮ ਨਾਲ ਹੈ। ਉਹ ਤਾਂ ਕਹਿੰਦਾ ਵੀ ਤੂੰ ਖੋਹਣਾ, ਉਹ ਦੂਆ ਕਿਵੇਂ ਖੋਲੂ ਜਿੰਨਾ ਚਿਰ ਤੂੰ ਨਹੀਂ ਕਹਿੰਦਾ। ਹੁਣ ਉਹ ਕਿਵੇਂ ਕਹਿੰਦਾ, ਦਿੰਦਾ ਵੀ ਤੂੰ ਆ, ਖੋਹਦਾ ਵੀ ਤੂੰ ਆ। ਹੁਕਮ ਨਾਲੇ ਮਿਲੀ ਆ ਗੱਦੀ, ਹੁਕਮ ਨਾਲੇ ਖੋਹ ਹੁੰਦੀ ਹੈ। ਹੁਣ ਦੂਏ ਨੂੰ ਦੇਤੀ ਖੋਹ ਕੇ, ਤੇ ਕਿਸੇ ਤੋਂ ਖੋਹ ਕੇ ਤੈਨੂੰ ਦੇਤੀ ਸੀ, ਤੇ ਤੋਂ ਖੋਹ ਕੇ ਉਹਨੂੰ ਦੇਤੀ। ਤੈਂ ਨਹੀਂ ਕੰਮ ਕੀਤਾ ਠੀਕ, ਤੈਂ ਨਹੀਂ ਕੰਮ ਕੀਤਾ, ਦੂਏ ਨੂੰ ਦੇਤੀ ਗੱਦੀ। ਜਾਂ ਔਰੰਗਜ਼ੇਬ ਨੇ ਵਿਗਾੜ ਕੀਤਾ ਇਹਨਾਂ ਨੇ, ਇਹ ਗੱਦੀ ਖੋਹ ਕੇ ਹੋਰ ਕਿਸੇ ਨੂੰ ਦੇਤੀ। ਉਹ ਤਾਂ ਖੋਹਦਾ ਹੀ ਰਹਿੰਦਾ। ਤਬੋ ਰਾਜ ਮਿਲਦਾ, ਰਾਜੋਂ ਨਰਕ ਮਿਲਦਾ, ਗੱਦੀ ਦੂਏ ਨੂੰ ਮਿਲ ਜਾਂਦੀ ਹੈ।
ਨਰਕ।
ਕਹੂੰ ਵੇਦ ਰੀਤ ਕਹੂੰ ਤਾਸਿਉ ਬਪਰੀਤ।
ਕਹੂੰ ਵੇਦ ਰੀਤ ਕਹੂੰ ਤਾਸਿਉ ਵਿਪਰੀਤ, ਕਿਤੇ ਤਾਂ ਵੇਦ ਰੀਤ ਮੁਤਾਬਕ ਕੰਮ ਕਰਦਾ। ਦੇਖੋ ਵੇਦ ਰੀਤ ਇੱਥੇ ਲਫ਼ਜ਼ ਆ ਗਿਆ, ਇਹ ਅਕਾਲ ਉਸਤਤ ਹੈ। ਵੇਦ ਤੋਂ ਅਲਰਜੀ ਹੈ,
ਵੇਦ ਬਾਣੀ।
ਉਹ ਵੇਦ ਤੋਂ ਹੀ ਅਲਰਜੀ ਹੈ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਪਤਾ ਹੀ ਨਹੀਂ ਵੀ ਵੇਦ ਕੀ ਚੀਜ਼ ਹੈ। ਉਹ ਵੇਦ ਤੇ ਤਾਂ ਉਲਟਾ ਹੈ ਪੰਡਤ ਦਾ ਧਰਮ। ਵੇਦ ਵਾਲਾ ਧਰਮ ਤਾਂ ਅਸੀਂ ਸਥਾਪਿਤ ਕਰ ਰਹੇ ਹਾਂ। ਸਿਮਰਤ ਸ਼ਾਸਤਰ ਵੇਦ ਤੋਂ ਤਾਂ ਉਲਟੇ ਹੈ। ਪੰਡਤ ਪਾੜੀ ਬਾਟ, ਕਿਹੜੀ ਬਾਟ ਪਾੜੀ? ਵੇਦ ਤੋਂ ਉਲਟ ਬਾਟ ਪਾੜੀ ਹੈ। ਵੇਦਾਂ ਮੈਂ ਨਾਮ ਉੱਤਮ, ਵੇਦ ਦੇ ਵਿੱਚ ਤਾਂ ਨਾਮ ਉੱਤਮ ਹੈ ਉਹ, ਸੋ ਸੁਣੇ ਨਹੀਂ ਫਿਰੇ ਜੋ ਬੇਤਾਲਿਆ।
ਉੱਤਮ।
ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਸਿਮਰਤ ਸ਼ਾਸਤਰ ਜਿਹੜੇ ਨੇ ਵੇਦ ਤੋਂ ਉਲਟ ਨੇ।
ਸਿਮਰਤੀ ਵੀ।
ਹਾਂ, ਇਹ ਉਲਟ ਨੇ ਵੇਦ ਤੋਂ। ਇਹ ਤੋਂ ਬਾਟ ਪਾੜੀ ਹੋਈ ਆ, ਉਹ ਵੇਦ ਤੇ ਲਿਆ ਕੇ ਖੜਾ ਕਰਦੇ ਹਾਂ ਅਸੀਂ। ਵੈਦਿਕ ਧਰਮ ਹੈ ਇਹ ਸਾਡਾ। ਉਹਦੇ ਵਿੱਚ ਵੀ ਕਿਹੜਾ ਵੈਦਿਕ? ਵੇਦ ਦੇ ਵਿੱਚ ਚਾਰ ਪ੍ਰਕਾਰ ਦਾ ਗਿਆਨ। ਆਯੁਰਵੈਦਿਕ ਨਾਲ ਸਾਡਾ ਕੋਈ ਸੰਬੰਧ ਨਹੀਂ। ਉਹਦੇ ਵੇਦ ਦੇ ਵਿੱਚ ਟੂਣੇ ਟਾਮਣ ਨੇ ਕੀਤੇ ਹੋਏ ਸ਼ਕਤੀਆਂ ਪੈਦਾ ਕਰਨੀਆਂ, ਰਾਤ ਆ ਗਿਆ ਜੱਗ ਵਗੈਰਾ, ਉਹਦੇ ਨਾਲ ਕੋਈ ਸੰਬੰਧ ਨਹੀਂ। ਸਾਡਾ ਸਿਰਫ ਉਹਦੇ ਨਾਲ ਸੰਬੰਧ ਹੈ ਜਿਹੜਾ ਆਤਮ ਗਿਆਨ ਵੇਦ ਵਿੱਚ।
ਕਿਉਂਕਿ ਨਾਮ ਉੱਤਮ,
ਨਾਮ ਉੱਤਮ ਹੈ ਜਿਹੜਾ ਵੇਦਾਂ ਦਾ ਨਾਮ ਉੱਤਮ।
ਉੱਤਮ ਨਾਮ ਹੈ ਜਿਹੜਾ ਚੈਪਟਰ, ਉਹਦੇ ਨਾਲ ਸੰਬੰਧ ਹੈ ਸਾਡਾ। ਬਾਕੀ ਸੰਸਾਰੀ ਗਿਆਨ ਉਹ ਚ ਤਿੰਨ ਤਰ੍ਹਾਂ ਦਾ ਸੰਸਾਰੀ ਗਿਆਨ ਉਹਦੇ ਵਿੱਚ, ਉਹ ਸੰਸਾਰੀ ਗਿਆਨ।
ਕਹੂੰ ਤਾਸਿਉ ਵਿਪਰੀਤ,
ਕਹੂੰ ਵੇਦ ਰੀਤ, ਕਿਤੇ ਤਾਂ ਤੂੰ ਵੇਦ ਰੀਤ ਦੇ ਵਿੱਚ ਹੈ ਬਿਲਕੁਲ, ਕਿਤੇ ਉਹਦੇ ਵਿਪਰੀਤ ਹੈ, ਉਹਦੇ ਵਿਪਰੀਤ ਰਾਖਸ਼ ਹੈ।
ਕਹੂੰ
ਰਾਖਸ਼ ਕੌਣ ਹੈ ਅਸਲ 'ਚ? ਰਾਖਸ਼ ਕੌਣ ਹੈ? ਰਾਖਸ਼ ਅਸਲ 'ਚ ਉਹ ਹੈ ਜਿਹੜਾ ਵੇਦ ਰੀਤ ਤੇ ਵਿਪਰੀਤ ਹੈ। ਵਿਪਰੀਤ ਤਾਂ ਫਿਰ ਸਿਮਰਤ ਸ਼ਾਸਤਰ ਹੈ। ਵੇਦ ਰੀਤ ਤੇ ਉਲਟ ਤਾਂ ਸਿਮਰਤ ਸ਼ਾਸਤਰ ਪੰਡਤ ਨੇ ਬਾਟ ਪਾੜੀ ਹੈ, ਤੇ ਪੰਡਤ ਹੋਇਆ ਰਾਖਸ਼, ਹੋਰ ਕੌਣ ਹੋਇਆ? ਦੂਜੇ ਨੂੰ ਤਾਂ ਕਹਿੰਦਾ ਰਾਖਸ਼, ਜੇ ਦੂਜੇ ਨੂੰ ਪਹਿਲਾਂ ਕਹਿ ਦਈਏ ਨਾ, ਇਹਨੇ ਜਿਹੜਾ ਆਪਣਾ ਧਰਮ ਬਣਾਇਆ ਜਿਹਨਾਂ ਨੇ ਉਹਨੂੰ ਨਹੀਂ ਮੰਨਿਆ, ਉਹਨੂੰ ਰਾਖਸ਼ ਕਹਿਤਾ। ਇਹ ਠੀਕ ਹੈ, ਵੇਦ ਵਿੱਚ ਹੈਗਾ ਵੀ ਉਹ ਰਾਖਸ਼ ਉਹ ਹੈ, ਅਸੁਰ ਉਹ ਹੈ ਜਿਹੜਾ ਪਰਮੇਸ਼ਰ ਦੀ ਸੁਰ ਨਾਲ ਸੁਰ ਨਹੀਂ ਮਿਲਾਉਂਦਾ ਸੱਚ ਦੀ। ਤੇ ਸਿਮਰਤ ਸ਼ਾਸਤਰ ਕਿਹੜਾ ਸੱਚ ਨਾਲ ਸੁਰ ਮਿਲਾਈ ਖੜੇ ਨੇ, ਸੱਚ ਤੋਂ ਬੇਸੁਰਾ ਤਾਂ ਇਹ ਕਰਦੇ ਨੇ। ਅਸੁਰ ਉਹ ਹੈ ਜਿਹੜਾ ਸੱਚ ਨਾਲ ਸੁਰ ਦੂਜੇ ਪਾਸੇ ਕਰਦਾ, ਜਿਹੜਾ ਮਾਇਆ ਨਾਲ ਜੋੜਦਾ, ਮੂਰਤੀ ਪੂਜਾ ਕਰਦਾ, ਉਹ ਅਸੁਰ ਹੈ। ਆਪ ਦੇ ਬਜਾਏ ਦੂਜੇ ਨੂੰ ਅਸੁਰ ਕਹਿ, ਜਿਨ੍ਹਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ ਉਹਨਾਂ ਨੂੰ ਅਸੁਰ ਕਹਿਤਾ ਉਲਟਾ।
ਉਹ ਸੁਰ
ਪਾੜੀ ਹੋਈ ਬਾਟ ਅਨੁਸਾਰ ਜਿਹੜੇ ਨਹੀਂ ਚੱਲੇ।
ਹਾਂ, ਬਾੜ ਪਾੜੀ ਅਨੁਸਾਰ ਜਿਹੜੇ ਨਹੀਂ ਚੱਲੇ, ਜਿਹੜੇ ਖੜ ਗਏ ਵੀ ਇਹ ਰਸਤਾ ਨਹੀਂ ਅਸੀਂ ਚੱਲਣਾ, ਉਹਨਾਂ ਨੂੰ ਕਹਿੰਦੇ ਅਸੁਰ ਨੇ। ਪਤਾ ਸਾਡੇ ਨਾਲ ਸੁਰ ਨਾਲ ਸੁਰ ਮਿਲਾਓ। ਜਿਵੇਂ ਹੁਣ ਸਾਡੇ ਕਹਿ ਦੇਵੇ ਕੋਈ Gurbani ਨੂੰ ਛੱਡੋ, ਸਾਡੀ ਸੁਰ ਨਾਲ ਪੰਥ ਦੀ ਸੁਰ ਨਾਲ ਸੁਰ ਮਿਲਾਓ, Gurbani ਨੂੰ ਛੱਡ ਦੋ। ਕਿਵੇਂ ਛੱਡ ਦੇਣਗੇ ਸਿੱਖ? ਜਿਹੜਾ ਸਿੱਖ ਉਹ ਤਾਂ ਛੱਡਦਾ ਨਹੀਂ।
ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ।
ਕਹੂੰ ਵੇਦ ਰੀਤ, ਕਹੂੰ ਤਾਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ। ਤ੍ਰਿਗੁਣ ਅਤੀਤ ਜਾਂ ਵੇਦ ਰੀਤ ਹੈ, ਤ੍ਰਿਗੁਣ ਅਤੀਤ ਹੋ ਜਾਂਦਾ। ਜੇ ਵੇਦ ਰੀਤ ਹੈ, ਜੋ Gurbani ਵਾਲੀ ਰੀਤ ਹੈ, ਵੇਦ ਰੀਤ ਹੈ, ਤਾਂ ਤਿੰਨਾਂ ਗੁਣਾਂ ਤੇ ਪਰੇ ਹੈ। ਤ੍ਰੈ ਗੁਣ ਮਿਟੈ ਖਾਈਏ ਸਾਰ, ਫਿਰ ਤ੍ਰਿਗੁਣ ਅਤੀਤ ਹੈ।
ਸਾਰ।
ਕਹੂੰ ਸੁਰਗੁਣ ਸਮੇਤ ਹੋ। ਸੁਰਗੁਣ ਸਮੇਤ ਕਿਹਾ, ਸਰਗੁਣ ਸਮੇਤ ਨਹੀਂ ਕਿਹਾ ਹੋਇਆ।
ਸੁਰਗੁਣ ਸਮੇਤ ਹੋ।
ਸਰਗੁਣ ਨਹੀਂ ਕਿਹਾ ਹੋਇਆ, ਸੁਰਗੁਣ ਕਿਹਾ ਹੋਇਆ। ਸਰਗੁਣ ਸਮੇਤ ਤਾਂ ਉਹੀ ਸਾਰੇ ਗੁਣ ਨੇ ਨਾਲ, ਦੇਵਤਿਆਂ ਵਾਲੇ ਗੁਣਾਂ ਦੇ ਸਮੇਤ ਹੋ। ਸੁਰਗੁਣ ਦਾ ਮਤਲਬ ਦੇਵਤਿਆਂ ਵਾਲੇ ਗੁਣ,
ਸੁਰ ਗੁਣ।
ਸੁਰ ਦੇਵਤੇ ਨੂੰ ਕਹਿੰਦੇ ਨੇ।
ਹਾਂ, ਸੁਰ ਦੇਵ।
ਦੇਵਤਿਆਂ ਵਾਲੇ ਗੁਣ ਭਗਤਾਂ ਵਾਲੇ ਗੁਣ ਨਹੀਂ ਹੁੰਦੇ, ਘਟੀਆ ਹੁੰਦੇ ਨੇ। ਤੋਂ ਚਿੱਤ ਦੇਵਤਾ ਨਾ, ਮਾਨਸ ਤੇ ਦੇਵਤੇ ਕੀ ਹੈ? ਮਾਨਸ ਤੇ ਦੇਵਤਾ ਕੀਤਾ ਨਾ, ਦੇਵਤੇ ਨੇ ਜੋ ਸਿੱਖ ਬਣਨਾ। ਉਹ ਜਿਹੜਾ ਪੁੱਠੇ ਰਸਤੇ ਜਾਂਦਾ ਉਹਨਾਂ ਦਾ ਸਿੱਖ, ਉਹ ਤਾਂ ਰਾਹ ਹੈ ਪੁੱਠਾ ਉਹਦਾ, ਤਾਂ ਉਹਨੇ ਤਾਂ ਸਿੱਖ ਬਣਨਾ ਨਹੀਂ। ਦੇਵਤਾ ਸਟੂਡੈਂਟ ਹੈ ਸਿਰਫ। ਸਟੂਡੈਂਟ ਕੌਣ ਹੈ? ਜਿਹੜਾ ਮਾਨਸ ਤੇ ਦੇਵਤਾ ਬਣਿਆ। ਭਈ ਦੇਵਤਾ ਦਾ ਜੋ ਪਹਿਲੀ ਕਲਾਸ ਵਾਲਾ ਹੈ, ਪਹਿਲੀ ਕਲਾਸ ਤੋਂ ਬਾਅਦ ਦੇਵਤੇ ਨੇ ਹੀ ਡਿਵੈਲਪ ਹੋ ਕੇ ਨਾ ਭਗਤ ਬਣਨਾ। ਭਗਤ ਵੱਡਾ ਹੈ, ਦੇਵਤਾ ਨਹੀਂ ਵੱਡਾ। ਤਾਂ ਹੀ ਕਿਹਾ ਭਗਤ ਬਰਾਬਰ ਔਰ ਨਾ ਹੋਏ। ਦੇਵਤੇ ਤਾਂ ਸਿੱਖ ਸਾਰੇ ਹੀ ਨੇ, ਦੇਵਤਾ ਤਾਂ ਮਾਮੂਲੀ ਗੱਲ ਹੈ। ਉਹ ਵੀ ਅੰਦਰ ਹੈ ਦੇਵ, ਤੇ ਚਿੱਤ ਉਹ ਦੇਵ ਹੈ, ਉਹਦਾ ਸੁਭਾਅ ਦੇਵਤੇ ਵਾਲਾ, ਦੂਏ ਦਾ ਨੁਕਸਾਨ ਨਹੀਂ ਕਰਨਾ, ਉਹ ਦੇਵ ਹੈ। ਬੁਰਾ ਨਹੀਂ ਸੋਚਣਾ ਕਿਸੇ ਦਾ, ਦੇਵ ਹੈ।